ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਮੈਂ ਬਹੁਤ ਜ਼ਿਆਦਾ ਇੰਪੋਰਟੈਂਟ ਅਪਡੇਟ ਲੈ ਕੇ ਆਇਆ ਗਾ। ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਰਾਜੇ ਕਾਫੀ ਭਰਤੀਆਂ ਧੜਾ ਧੜਾ ਆ ਰਹੀਆਂ ਹੈਗੀਆਂ ਤੇ ਪੰਜਾਬ ਸਰਕਾਰ ਵੱਲੋਂ ਰਾਜੇ ਜਿਹੜੀਆਂ ਭਰਤੀਆਂ ਕੱਢੀਆਂ ਗਈਆਂ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਕੋਈ ਨਾ ਕੋਈ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਆਉਂਦਾ ਹੀ ਰਹਿੰਦਾ ਹੈ ਨਾ। ਤੇ ਜਿਹੜੀ ਹੁਣ ਇੱਕ ਨਵੀਂ ਭਰਤੀ ਆਈ ਸੀ ਰਾਜੇ, ਤੇ ਹਜੇ ਚੱਲ ਵੀ ਰਹੀ ਹੈ, ਤਾਂ ਉਹਦੇ ਬਾਰੇ ਇੱਕ ਇੰਪੋਰਟੈਂਟ ਅਪਡੇਟ ਹੈਗੀ, ਠੀਕ ਹੈ ਜੀ। ਤੇ ਕਿੰਨੀ ਯੋਗਤਾ, ਕੀ ਪ੍ਰੋਸੈਸ ਰਿਹਾ, ਕੀ ਅਪਡੇਟ ਆਈ ਹੈ, ਉਹਦੇ ਸਾਰੇ ਕਾਸੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾਗਾ ਕਿ ਜਿਹੜੇ ਕੋਈ ਕੈਂਡੀਡੇਟ ਰਾਜੇ ਪੰਜਾਬ ਪੁਲਿਸ, ਬੀਡੀਓ, ਪੰਜਾਬ ਪਟਵਾਰੀ, ਸੀਨੀਅਰ ਅਸਿਸਟੈਂਟ ਦੀ ਤਿਆਰੀ ਰਾਜੇ ਮੈਂ ਨਹੀਂ ਕਰਵਾਉਂਗਾ, ਠੀਕ ਹੈ ਜੀ। ਆਲ ਪੰਜਾਬ ਐਗਜ਼ਾਮ ਜਿਵੇਂ ਗਰੁੱਪ ਡੀ ਹੋ ਗਿਆ ਰਾਜੇ, ਬੀਡੀਓ, ਪਟਵਾਰੀ, ਇਹ ਵੀ ਸਾਰੇ ਚ ਕਵਰ ਹੋ ਜਾਂਦੇ ਆ, ਆਲ ਕਲਰਕ ਐਗਜ਼ਾਮ ਹੈ ਨਾ। ਇਹਨਾਂ ਸਾਰੇ ਦੀ ਤਿਆਰੀ ਰਾਜੇ ਤੁਸੀਂ ਸਿਰਫ ਮੇਰੇ ਕੋਲੇ ਲਿਮਟਿਡ ਦੇ 4 ਤੋਂ 5 ਬੈਚ ਹੀ ਚੱਲਦੇ ਹੁੰਦੇ ਆ। ਇਹਦੀ ਤਿਆਰੀ ਕਰਨਾ ਚਾਹੁੰਦੇ ਹੋ, ਆਪਣੀ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਆ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਪਲੇ ਸਟੋਰ ਤੋਂ, ਐਪ ਸਟੋਰ ਤੋਂ ਕਲਾਸ ਪਲੱਸ, ਤੇ ਉਹਨਾਂ ਨੇ ਕੋਡ ਵੀ ਪਾਉਣਾ XXRAM। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਇਹ ਬੈਚ ਦੇ ਵਿੱਚ ਰਾਜੇ ਤੁਹਾਨੂੰ ਕੀ ਮਿਲੂਗਾ? ਇਹਦੇ ਵਿੱਚ ਲੈਕਚਰ ਮਿਲਣਗੇ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ। ਸਾਰੀਆਂ ਕਲਾਸਾਂ ਰਾਜੇ ਜ਼ੀਰੋ ਲੈਵਲ ਤੋਂ ਹੋਣਗੀਆਂ, ਇੰਗਲਿਸ਼ ਵੀ ਜ਼ੀਰੋ ਲੈਵਲ ਤੋਂ, ਮੈਥ ਵੀ ਜ਼ੀਰੋ ਲੈਵਲ ਤੋਂ ਸਾਰੀਆਂ। ਇਹ ਨਹੀਂ ਹੈਗਾ ਰਾਜੇ ਤੁਹਾਨੂੰ ਇੰਗਲਿਸ਼ ਦੇ ਵਿੱਚ ਮੈਂ ਕੋਈ ਰੂਲ ਨਹੀਂ ਕਰਵਾਉਂਗਾ, ਜਿਵੇਂ ਫਲਾਨਾ ਰੂਲ ਤੇ ਗੱਲ ਰੂਲ, ਲੌਜੀਕਲੀ ਤੁਹਾਨੂੰ ਸਾਰੀਆਂ ਚੀਜ਼ਾਂ ਕਰਵਾਉਂਗਾ। ਉਵੇਂ ਜਿਵੇਂ ਮੈਥ ਦੇ ਵਿੱਚ ਵੀ ਤੁਹਾਨੂੰ ਮੈਂ ਕੋਈ ਫਾਰਮੂਲੇ ਨਹੀਂ ਕਰਾਉਂਗਾ, ਡਾਇਰੈਕਟ ਮੈਥ ਚੱਲੂਗਾ ਆਪਣਾ, ਠੀਕ ਹੈ ਜੀ। ਕਿਉਂਕਿ ਪਿਛਲੀ ਵਾਰ ਵੀ ਪੰਜਾਬ ਪੁਲਿਸ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਡੀਡੇਟ ਸਿਲੈਕਟ ਹੋਏ ਆਪਣੇ ਤੇ ਫਾਇਰਮੈਨ ਦੇ ਵਿੱਚ, ਤੇ ਇਸ ਵਾਰ ਵੀ ਸਭ ਤੋਂ ਜ਼ਿਆਦਾ ਕੈਂਡੀਡੇਟ ਆਪਣੇ ਸਿਲੈਕਟ ਹੋਣੇ ਚਾਹੀਦੇ ਆ। ਤੇ ਆਫਲਾਈਨ ਕਲਾਸਾਂ ਦੇ ਮੁਕਾਬਲੇ ਰਾਜੇ 5% ਫੀਸ ਹੈ। ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ ਰਾਜੇ। ਆਲ ਸਬਜੈਕਟ ਮਿਲਣਗੇ ਵਿਦ ਉਹਦੇ ਨਾਲ PDF ਤੇ ਲੈਕਚਰ ਤੁਹਾਡੇ ਡੇਲੀ ਅਪਲੋਡ ਹੁੰਦੇ ਆ। ਚਲੋ ਜੀ, ਦੇਖੋ ਰਾਜੇ, ਤੁਹਾਨੂੰ ਪਤਾ ਹੋਣਾਗਾ ਕਿ ਪੰਜਾਬ ਦੇ ਵਿੱਚ PSSSB board ਦੇ ਵੱਲੋਂ ਸੀਨੀਅਰ ਅਸਿਸਟੈਂਟ ਦੀ ਜਿਹੜੇ ਜਿਹਨੂੰ ਆਪਾਂ ਸੀਨੀਅਰ ਸਹਾਇਕ ਕਹਿੰਦੇ ਨੇ ਪੰਜਾਬੀ ਦੇ ਵਿੱਚ, ਉਹਦੀ ਸਿੱਧੀ ਭਰਤੀ ਕਰੀ ਜਾਣੀ ਸੀ। ਜਦੋਂ ਰਾਜੇ ਫਾਰਮ ਆਏ ਸੀ, ਉਦੋਂ ਇਹਦੀਆਂ ਵੈਕੈਂਸੀਆਂ 95 ਸੀ ਤੇ ਹੁਣ ਰਾਜੇ ਇਹਦੀਆਂ ਵੈਕੈਂਸੀਆਂ ਵਧਾ ਕੇ ਪੰਜਾਬ ਸਰਕਾਰ ਵੱਲੋਂ 131 ਇਹਦੀਆਂ ਵੈਕੈਂਸੀਆਂ ਕਰ ਦਿੱਤੀਆਂ ਗਈਆਂ ਹੈਗੀਆਂ। ਕਹਿਣ ਦਾ ਮਤਲਬ ਰਾਜੇ ਇਹਦੇ ਵਿੱਚ 36 ਵੈਕੈਂਸੀਆਂ ਦਾ ਵਾਧਾ ਕਰ ਦਿੱਤਾ ਗਿਆ ਹੈਗਾ। 36 ਵੈਕੈਂਸੀਆਂ ਇਹਦੇ 'ਚ ਹੋਰ ਐਡ ਕਰ ਦਿੱਤੀਆਂ ਗਈਆਂ ਹੈਗੀਆਂ ਸੋਹਣਿਓ। ਤੇ ਹੁਣ ਬਾਕੀ ਰਾਜੇ ਇਹਦਾ ਉਹ ਕਰ ਹੀ ਦਿੱਤੀਆਂ, ਤੇ ਬਾਕੀ ਜਿਹੜੀ ਇਹਦੀ ਡੇਟ ਆ ਰਾਜੇ ਫਾਰਮ ਭਰਨ ਦੀ, ਉਹ ਵੀ ਡੇਟ ਦੇ ਵਿੱਚ ਵਾਧਾ ਕਰਤਾ। ਦੇਖੋ, ਆਨਲਾਈਨ ਅਪਲਾਈ ਕਰਨ ਦੀ ਮਿਤੀ ਹੈਗੀ ਹੈ ਤੁਹਾਡੀ 2 ਤਰੀਕ ਚੌਥੇ ਮਹੀਨੇ ਦੀ 2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਫੀਸ ਦੇ ਤੁਹਾਨੂੰ 2 ਦਿਨ ਐਕਸਟਰਾ ਦਿੱਤੇ ਗਏ ਆ ਰਾਜੇ। ਤੇ ਇਹ ਭਰਤੀ ਦਾ ਵੀ ਤੁਹਾਨੂੰ ਇੱਕ ਡੇਟ ਵਧਾ ਦਿੱਤੀ ਗਈ ਹੈ। ਇੱਕ ਤੁਹਾਨੂੰ ਪਤਾ ਕਿ ਰਾਜੇ ਆਪਣੀ ਲੇਬਰ ਇੰਸਪੈਕਟਰ ਦੀ ਭਰਤੀ ਆਈ ਸੀ ਜਿਹੜੀ, ਉਹਦੀ ਵੀ ਜਿਹੜੀ ਡੇਟ ਆ ਉਹ ਵਧਾ ਦਿੱਤੀ ਗਈ ਹੈ। ਜੇਕਰ ਕੋਈ ਕੈਂਡੀਡੇਟ ਰਾਜੇ ਫਾਰਮ ਜਿਹਨੇ ਨਹੀਂ ਭਰੇ ਸੀ ਆਪਣੀ ਸੀਨੀਅਰ ਅਸਿਸਟੈਂਟ ਦੀ ਭਰਤੀ ਦੇ, ਉਹ ਭਰ ਸਕਦਾ ਗਾ, ਠੀਕ ਹੈ ਜੀ। ਤੇ ਇਹਦੀਆਂ ਵੈਕੈਂਸੀਆਂ ਦੇ ਵਿੱਚ ਵੀ ਇਹਨਾਂ ਨੇ ਵਾਧਾ ਕਰਤਾ ਆ ਰਾਜੇ। ਇੱਕ ਜਿਹੜੀ ਵੈਕੈਂਸੀ ਲੇਬਰ ਇੰਸਪੈਕਟਰ ਦੀ ਆਈ ਸੀ, ਲੇਬਰ ਇੰਸਪੈਕਟਰ ਸਿਲੇਬਸ ਵੀ ਆ ਚੁੱਕਿਆ ਰਾਜੇ, ਠੀਕ ਹੈ ਜੀ। ਤੇ ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਦੇਖੋ ਜੀ, ਇਹਦਾ ਵੀ ਰਾਜੇ ਜਿਹੜੀ ਉਹ ਸੀ ਆਪਣੀ ਆਈ ਸੀ, ਆਨਲਾਈਨ ਮੰਗ ਕੀਤੀ ਗਈ ਸੀ, ਸੂਚਿਤ ਕੀਤਾ ਇਹਨੂੰ ਜੋ।
ਹਾਂ, ਇਹ 'ਚ ਵਾਧਾ ਕਰਤਾ ਰਾਜੇ। ਇਹ ਵੀ ਤੁਹਾਡੀ ਕਿੰਨੀ ਕਰਤੀ? 1/4 ਤੱਕ 2024 ਤੱਕ ਤੁਹਾਡੀ ਇਹਦੀ ਫੀ ਉਹ ਵਧਾਤੀ ਆਨਲਾਈਨ ਅਪਲਾਈ ਕਰਨ ਦੀ। ਲੇਬਰ ਇੰਸਪੈਕਟਰ ਦੀਆਂ ਵੈਕੈਂਸੀਆਂ ਵੀ ਸੀ ਰਾਜੇ ਇਹਦੇ ਵਿੱਚ, ਤੇ ਹੋਰ ਵੀ ਕਾਫੀ ਵੈਕੈਂਸੀਆਂ ਤੁਸੀਂ ਦੇਖ ਸਕਦੇ ਹੋ। ਇਹ ਕਾਫੀ ਤੁਹਾਨੂੰ ਕਰਵਾਇਆ ਹੋਇਆ, ਇਹਦੇ ਦੱਸ ਕੇ ਗਿਆ ਮੈਂ। 2 ਆਫ 2024 ਦਾ ਵਿਗਿਆਪਨ ਨੰਬਰ ਹੈਗਾ। ਤਾਂ ਜਿਹੜੀ ਆਪਣੀ ਗਰੁੱਪ ਸੀ ਦੀ ਭਰਤੀ ਹੈ ਇਹ, ਠੀਕ ਹੈ ਜੀ, ਲੇਬਰ ਇੰਸਪੈਕਟਰ ਦੀ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਆ ਸਿਲੇਬਸ ਚੈੱਕ ਕਰ ਸਕਦੇ ਹੋ। 50 ਨੰਬਰ ਦਾ ਪੇਪਰ ਪੰਜਾਬੀ ਦਾ ਹੋਣਾਗਾ ਤੇ ਬਾਕੀ ਦੇ ਵਿੱਚ ਦੂਸਰਾ ਸਿਲੇਬਸ ਸੇਮ ਹੀ ਹੈਗਾ, ਠੀਕ ਹੈ ਜੀ, ਜਿਵੇਂ ਦੂਜੇ ਆਪਣੇ। ਦੇਖ, ਮੈਂ ਤੁਹਾਨੂੰ ਦੱਸੀ ਜਾਂਦਾ ਵਾਰੀ ਵਾਰੀ ਰਾਜੇ, ਉਹੀ ਪ੍ਰੋਸੈਸ ਹੈ, ਉਹੀ ਸਾਰਾ ਕੁਝ ਹੈਗਾ ਜਿਹੜਾ ਦੂਜੀਆਂ ਭਰਤੀਆਂ ਦੇ ਵਿੱਚ ਰਹਿਣ ਵਾਲਾ ਹੈਗਾ, ਠੀਕ ਹੈ ਜੀ। ਠੀਕ ਹੈ ਰਾਜੇ, ਜਿਹਨੂੰ ਦੱਸੀ ਜਾਂਦਾ ਕਿ ਜਿਵੇਂ ਤੁਹਾਡਾ ਦੇਖੋ 25 ਨੰਬਰ 'ਚ ਜੀਕੇ ਆਉਣੀ ਹੈ, 17 ਨੰਬਰ ਦੀ ਪੰਜਾਬੀ, 25 ਨੰਬਰਾਂ ਦੀ ਮੈਥ ਤੇ ਰੀਜ਼ਨਿੰਗ, 13 ਦੀ ਪੰਜਾਬੀ ਲੈਂਗੁਏਜ, 12 ਦੀ ਇੰਗਲਿਸ਼ ਲੈਂਗੁਏਜ ਤੇ 8 ਨੰਬਰ ਦਾ ਕੰਪਿਊਟਰ। ਦੇਖੋ ਰਾਜੇ, ਮੈਂ ਸਪੈਸ਼ਲ ਤੌਰ ਤੇ ਇਹਦੀ ਤਿਆਰੀ ਤਾਂ ਨਹੀਂ ਕਰਵਾਉਂਗਾ ਸਪੈਸ਼ਲ ਤੌਰ ਤੇ ਲੇਬਰ ਇੰਸਪੈਕਟਰ ਦੀ, ਪਰ ਜਿਹੜਾ ਵੀ ਕੋਈ ਕੈਂਡੀਡੇਟ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈਂਦਾ ਰਾਜੇ, ਉਹਦਾ ਉਹਦੇ 'ਚ ਸਾਰਾ ਕੁਝ ਹੀ ਕਵਰ ਹੋ ਜਾਊਗਾ, ਠੀਕ ਹੈ ਜੀ। ਤੇ ਇੱਕ ਵਾਰੀ ਐਪ ਤੇ ਜਾ ਕੇ ਜੇ ਤੁਸੀਂ ਪਰਚੇਜ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਬਾਕੀ ਰਾਜੇ ਤੁਹਾਡੀ ਮਰਜ਼ੀ। ਤੇ ਕਲਾਸਾਂ ਤੁਹਾਡੀਆਂ ਰਾਜੇ ਇੰਗਲਿਸ਼ ਨੇ ਵੀ ਜਲਦੀ ਤੋਂ ਜਲਦੀ ਮੈਂ ਲੈ ਕੇ ਆ ਰਿਹਾ, ਤੁਹਾਡਾ ਸਿਲੇਬਸ ਸਾਰਾ ਬਣਾਈ ਜਾਂਦਾ ਗਾ। ਐਤਕੀ ਤੁਹਾਡੇ ਇੰਗਲਿਸ਼ ਦੇ ਵਿੱਚੋਂ ਮੈਂ ਇੱਕ ਨੰਬਰ ਵੀ ਨਹੀਂ ਘਟਣ ਦੇਣਾ, ਠੀਕ ਹੈ ਜੀ। ਧੰਨਵਾਦ।